30 ਅਗਸਤ 2024 ਨੂੰ ਪੰਜ ਸਿੰਘ ਸਹਿਬਾਨ ਦੀ ਸ਼੍ਰੀ ਕਲਤਾ ਸਾਹਿਬ ਵਿਖੇ ਹੋਈ ਇਕੱਤਰਤਾ ਵਿੱਚ ਪਾਸ ਕੀਤੇ ਗਏ ਹੁਕਮਨਾਮੇ ਦੀ ਕਾਪੀ ਅੱਜ 31 ਅਗਸਤ 2024 ਨੂੰ ਮੇਰੇ ਪਾਸ ਪਹੁੰਚੀ ਹੈ। ਦਾਸ ਪੰਜ ਸਿੰਘ ਸਹਿਬਾਨ ਵੱਲੋਂ ਪਾਸ ਕੀਤੇ ਹੁਕਮਨਾਮੇ ਨੂੰ ਗੁਰੂ ਦਾ ਨਮਾਣਾ ਸਿਕਉਣ ਦੇ ਨਾਤੇ ਗੁਰੂ ਪੰਥ ਦੇ ਚਰਨਾਂ ਵਿੱਚ ਸਿਰ ਝਵਾ ਕੇ ਪ੍ਰਵਾਨ ਕਰਦਾ। ਦਾਸ ਅੱਜ ਹੀ 31 ਅਗਸਤ 2024 ਨੂੰ ਨਿੱਜੀ ਤੌਰ ਤੇ ਪੇਸ਼ ਹੋ ਕੇ ਹੁਕਮਨਾਮੇ ਅਨਸਾਰ ਗੁਰੂਪੰਤ ਪਾਸੋਂ ਦੋਵੇਂ ਹੱਥ ਜੋੜ ਕੇ ਨਿਮਰਤਾ ਅਤੇ ਹਲੇਮੀ ਨਾਲ ਕਿਮਾਂ ਜਾਚਨਾ ਕਰਦਾ ਹੈ ਦਾਸ ਦੀ ਜੋਧੜੀ ਨੂੰ ਪ੍ਰਵਾਨ ਕਰੋ ਜੀ ਵਿਅਕਤੀ ਤੌਰ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਬ੍ਹ ਨੇ ਸ਼੍ਰੀ ਹਰਿਖੰਦਕ ਸਾਹਿਬ ਦੇ ਸਕੱਤਰੇਤ ਦੇ ਵਿੱਚ ਜਿਹੜਾ ਉਹਨਾਂ ਦਾ ਸਟਾਫ ਹੈ ਕਿਉਂਕਿ ਸਿੰਘ ਸਾਹਿਬ ਕਿਸੇ ਰਜੇਵੇਂ ਕਰਕੇ ਇੱਥੇ ਨਹੀਂ ਸੀ ਉਹਨਾਂ ਨੇ ਦਿੱਕਤੀ ਤੌਰ ਤੇ ਦੇਖ ਕੇ ਬੇਨਤੀ ਕੀਤੀ ਹੈ ਕਿ ਮੈਂ ਤੁਰੰਤ ਜੋ ਹੁਕਮ ਅਗਲਾ ਸ੍ਰੀ ਕਾਲਟਕ ਸਭਾ ਦਾ ਹੋਏਗਾ ਉਹਦੇ ਤੇ ਜਿਹੜਾ ਪੈਰਾ ਦੇਣ ਵਾਸਤੇ ਜਿਹੜਾ ਆਪਣੇ ਆਪ ਨੂੰ ਪੇਸ਼ ਕਰਦਾ ਤੇ ਕਿਰਪਾ ਕਰਕੇ ਛੇਤੀ ਤੋਂ ਛੇਤੀ ਜਿਹੜੀ ਹੈ ਪੰਥ ਸਿੰਘ ਸਾਹਿਬਾਨ ਦੀ ਮੀਟਿੰਗ ਕਰਵਾਈ ਜਾਵੇ ਤੇ ਮੈਨੂੰ ਜਿਹੜਾ ਗਿਆ ਖਿਮਾ ਜਾਂਚਨਾ ਦਾ ਮੌਕਾ ਦਿਤਾ ਜਾ ਕਿ ਮਸਾਂ ਸਾਹਿਬ ਜੀ ਕਿੰਨੇ ਜਣੇ ਕੋਣ ਕੋਣ ਆਇਆ ਸਰ ਇੱਕ ਮੈਂ ਖੁਦ ਆਪ ਬਤੌਰ ਸਾਬਕਾ ਮੰਤਰੀ ਆਪ ਆਪਣਾ ਸਪਸ਼ਟੀਕਰਨ ਲੈ ਕੇ ਸਰਦਾਰ ਗੁਜਾਰ ਸਿੰਘ ਜੀ ਰਾਣੀਕੇ ਸਾਹਿਬ ਵੀ ਕੈਬਨਿਟ ਦੇ ਸਾਥੀ ਸੀ ਸਰਦਾਰ ਸ਼ਰਨਜੀਤ ਸਿੰਘ ਜੀ ਢਿਲੋਂ ਸਾਹਿਬ ਵੀ ਸਰਦਾਰ ਮਹੇਸ਼ਿੰਦਰ ਸਿੰਘ ਜੀ ਗਰੇਵਾਲ ਉਸ ਵੇਲੇ ਐਡਵਾਈਜ਼ਡ ਟੂ ਸੀਐਮ ਸੀ ਦੇ ਕੈਬਨਿਟ ਰੈਂਕ ਦੇ ਵਿੱਚ 2012 ਤੋਂ 17 ਉਹਨਾਂ ਨੇ ਵੀ ਅਸੀਂ ਸਾਰਿਆਂ ਨੇ ਵੀ ਆਪਣੇ ਜਿਹੜੇ ਲਿਖਤੀ ਸਪਸ਼ਟੀਕਰਨ ਨੇ ਉਹ ਅੱਜ ਹੀ ਅਸੀਂ ਜਿਹੜੇ ਆ ਸ਼੍ਰੀ ਕਾਲਟਕ ਸਾਹਿਬ ਦੇ ਉੱਤੇ ਨਿੱਜੀ ਤੌਰ ਤੇ ਹਾਜ਼ਰ ਹੋ ਕੇ ਸਾਰਿਆਂ ਨੇ ਦੇ ਦਿੱਤੇ ਆ ਮੈਂ ਆਪਣਾ ਵੀ ਜਿਹੜਾ ਸਪਸ਼ਟੀਕਰਨ ਆ ਉਹਦਾ ਜਿਹੜਾ ਮੇਨ ਹਿੱਸਾ ਜਿਹੜਾ ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਦੇਣਾ ਤੁਹਾਨੂੰ ਮੈਂ ਉਹਨੇ ਆਪਣੇ ਮੀਡੀਆ ਦੇ ਵਿੱਚ ਵੀ ਸ਼ੇਅਰ ਕਰ ਦਾਂਗੇ ਸ਼੍ਰੀ ਕਾਲਟਕ ਸਾਹਿਬ ਦੇ 30 ਅਗਸਤ 2024 ਦੇ ਹੁਕਮਾ ਮੁਤਾਬਕ ਸ੍ਰੀਮਰ ਬੇਨਤੀ ਹੈ ਕਿ ਦਾਸ ਪੰਜਾਬ ਸਰਕਾਰ ਵਿੱਚ 2007 ਤੋਂ 2012 ਤੱਕ ਮੁੱਖ ਮੰਤਰੀ ਦਾ ਸਲਾਹਕਾਰ ਬ੍ਰੈਕਟ ਵਿੱਚ ਕੈਬਨਿਟ ਮੰਤਰੀ ਦਰਜਾ ਅਤੇ ਜੂਨ 2014 ਤੋਂ 2017 ਤੱਕ ਸਿੱਖਿਆ ਮੰਤਰੀ ਪੰਜਾਬ ਰਿਹਾ ਹੈ ਇਸ ਤੋਂ ਇਲਾਵਾ ਦਾਸ 2007 ਤੋਂ 17 ਤੱਕ ਸ਼੍ਰੋਮਣੀ ਅਕਾਲੀ ਦਲ ਵਿੱਚ ਸਖਤਰ ਸਮੇਤ ਮਹੱਤਵਪੂਰਨ ਅਹੁਦਿਆਂ ਉੱਪਰ ਸੇਵਾ ਕਰਦਾ ਰਿਹਾ ਹੈ ਅਤੇ ਹੁਣ ਤੱਕ ਵੀ ਕਰ ਰਿਹਾ ਹੈ ਬਾਨਯੋਗ ਸਿੰਘ ਸਾਹਿਬ ਜੀ ਉਹ ਜਿੱਤੋਂ ਤੱਕ ਸਾਡੇ ਖਿਲਾਫ ਦਿੱਤੀ ਸ਼ਿਕਾਇਤ ਦਾ ਸਬੰਧ ਹੈ ਉਸ ਸੰਬੰਧੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ 24 ਜੁਲਾਈ 2024 ਨੂੰ ਪੱਤਰ ਨੰਬਰ 236 ਸ਼੍ਰੋਮਣੀ ਅਕਾਲੀ ਦਲ ਅਪਲਿਕ 2024 ਰਾਹੀਂ ਜਾਤੀ ਤੌਰ ਤੇ ਪੇਸ਼ ਹੋ ਕੇ ਲਿਖਤੀ ਸਪਸ਼ਟੀਕਰਨ ਦਿੱਤਾ ਜਾ ਚੁੱਕਾ ਹੈ ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਦਿੱਤੇ ਗਏ ਸਪਸ਼ਟੀਕਰਨ ਨਾਲ ਪੂਰੀ ਤਰ੍ਹਾਂ ਨਾਲ ਸਹਿਮਤ ਹਾਂ ਸਰਕਾਰ ਅਤੇ ਪਾਰਟੀ ਵਿੱਚ ਫੈਸਲੇ ਸਾਂਝੇ ਤੌਰ ਤੇ ਲਏ ਜਾਂਦੇ ਹਨ ਫੈਸਲਿਆਂ ਦੀ ਜ਼ਿੰਮੇਵਾਰੀ ਸਭ ਦੀ ਬਰਾਬਰ ਦੀ ਹੁੰਦੀ ਹੈ ਇਸ ਲਈ ਦਾਸ ਨਮਰਤਾ ਅਤੇ ਹਲੇਮੀ ਨਾਲ ਸਰਕਾਰ ਜਾਂ ਪਾਰਟੀ ਤੋਂ ਚੇਤ ਅਚੇਤ ਵਿੱਚ ਹੋਈ ਹਰ ਪੁਲਚੁੱਕ ਗਲਤੀ ਲਈ ਬਿਨਾ ਕਿਸੇ ਸਵਾਲ ਜਵਾਬ ਦੇ ਹੱਥ ਜੋੜ ਕੇ ਖਿਮਾ ਜਾਂਚਨਾ ਕਰਦਾ ਹੋਇਆ ਜੋਦੜੀ ਕਰਦਾ ਹੈ ਕਿ ਇਸ ਨੂੰ ਪ੍ਰਵਾਨ ਕਰਨ ਦੀ ਕਿਰਪਾਲਤਾ ਕੀਤੀ ਜਾਵੇ ਦਾਸ ਆਪ ਜੀ ਨੂੰ ਵਿਸ਼ਵਾਸ ਰੋਂਦਾ ਹੈ ਕਿ ਸ਼੍ਰੀ ਕਾਲਟਿਕ ਸਾਹਿਬ ਵੱਲੋਂ ਗੁਰਮਤ ਅਨਸਾਰ جاری ਹਰ ਹੁਕਮ ਨੂੰ ਦਾਸ ਨਿਮਾਣੀ ਸੇਵਕ ਦੇ ਤੌਰ ਤੇ ਪ੍ਰਵਾਨ ਕਰੇਗਾ ਮੇਰੀ ਅਰਦਾਸ ਹੈ ਕਿ ਕਾਲਪੁਰ ਪੱਖ ਦੇ ਪੰਜਾਬ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਇਹ ਮੇਰਾ ਜਿਹੜਾ ਆਪਣਾ ਬਤੌਰ ਮਨਿਸਟਰ ਬੰਦਾ ਸੀ ਉਹ ਵੀ ਮੈਂ ਦਿੱਤਾ ਇਸੇ ਤਰ੍ਹਾਂ ਹੀ ਬਾਕੀ ਮੰਤਰੀ ਸਹਿਬਾਨ ਕੁਛ ਨਹੀਂ ਅੱਜ ਦਿੱਤਾ ਤੇ ਸਾਰੀ ਪਾਰਟੀ ਨੂੰ ਜਿਹੜੇ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਨੇ ਸਰਦਾਰ ਬਲਿੰਦਰ ਸਿੰਘ ਭੁੱਦਰ ਸਾਹਿਬ ਉਹਨਾਂ ਨੇ ਹਦਾਇਤ ਵੀ ਕੀਤੀ ਹੈ ਕਿ ਜਿਹੜੀ ਹੈ ਜ਼ਰੂਰੀ ਹੈ ਕਾਲਟਿਕ ਸਾਹਿਬ ਦਾ ਹੁਕਮ ਹੈ ਸਾਰੇ ਆਪੋ ਆਪਣਾ ਸਪਸ਼ਟੀਕਰਨ ਜਿਹੜੇ ਵੀ ਉਸ ਵੇਲੇ ਮੰਤਰੀ ਜਾਂ ਮੰਤਰੀ ਪਦਤੇ ਰਹੇ ਆ ਉਹ ਆਪੋ ਆਪਣਾ ਜਿਹੜਾ ਦੇ ਜਿਹੜੇ ਪਾਰਟੀਆਂ ਬਦਲ ਗਏ ਨੇ ਚਾਹੇ ਉਹ ਆਮ ਆਦਮੀ ਪਾਰਟੀ ਚਲੇ ਗਏ ਚਾਹੇ ਉਹ ਭਾਜਪਾ ਦੇ ਚਲੇ ਗਏ ਆ ਕਿ ਉਹ ਵੀ ਆਪਣਾ ਸਪਸ਼ਟੀਕਰਨ ਦੇਣਗੇ ਇਹ ਜਿਹੜੇ ਮੰਤਰੀ ਸਹਿਬਾਨ ਨੇ ਇਹ 2007 ਤੋਂ 12 ਵਾਲੇ ਨੇ ਜਾਂ 2007 ਤੋਂ 17 ਤੱਕ ਸਾਰਿਆਂ ਨੂੰ ਕੀਤਾ ਗਿਆ ਦੇਖੋ ਪਾਰਟੀ ਬਦਲ ਨਾਲ ਜਿਹੜਾ ਹੈਗਾ ਇਹ ਮਸਲਾ ਕੌਮ ਦਾ ਮਸਲਾ ਹੁੰਦਾ ਸਿੱਖ ਕੌਮ ਦਾ ਮਸਲਾ ਇਸ ਕਰਕੇ ਭਾਵੇਂ ਕੋਈ ਕਿਸੇ ਪਾਰਟੀ ਚ ਚਲਾ ਗਿਆ ਅਕਾਲ ਤਖਤ ਦਾ ਹੁਕਮ ਜਿਹੜਾ ਉਹ ਹਰ ਸਿੱਖ ਦੇ ਉੱਤੇ ਲਾਗੂ ਹੁੰਦਾ ਔਰ ਜਿਹੜਾ ਹੁਕਮ ਆ ਸੀ 2007 ਤੋਂ ਲੈ ਕੇ 12 ਤੱਕ ਤੇ 12 ਤੋਂ ਲੈ ਕੇ 17 ਤੱਕ 10 ਸਾਲ ਦੇ ਜਿਹੜੇ ਪੀਰੀਅਡ ਦੇ ਕੈਬਨਟ ਮੰਤਰੀ ਜਾਂ ਬਾਕੀ ਇਸ ਤਰ੍ਹਾਂ ਕੈਬਨਟ ਰੁਤਨੀਆਂ ਤੇ ਰਹੇ ਇਸ ਕਰਕੇ ਜਿਹੜੇ ਸਿੱਖ ਪਰਿਵਾਰਾਂ ਦੇ ਵਿੱਚੋਂ ਨੇ ਉਹਨਾਂ ਦਾ ਸੀ ਇਸ ਕਰਕੇ ਅਸੀਂ ਨਮਰਤਾ ਦੇ ਨਾਲ ਅੱਜ ਆਪਣਾ ਸਪਸ਼ਟੀਕਰਨ ਦੇ ਦਿੱਤਾ ਸਿੰਘ ਸਾਹਿਬ ਨੂੰ ਹੁਣ ਬੇਨਤੀ ਹੈ ਕਿ ਛੇਤੀ ਤੋਂ ਛੇਤੀ ਉਹ ਪੰਨ ਸਿੰਘ ਸਾਹਿਬਾਂ ਦੀ ਮੀਟਿੰਗ ਬੁਲਾ ਕੇ ਜੋ ਵੀ ਹੁਕਮ ਸ਼੍ਰੀ ਕਾਟਕ ਸਿੰਘ ਸਾਹਿਬ ਦਾ ਹੋਏਗਾ ਉਹਨੂੰ ਅਸੀਂ ਪ੍ਰਵਾਨ ਕਰੀਏ। ਇਸ ਸਪਸ਼ਟ ਕਰਨ ਸਿੰਘ ਸਾਹਿਬ ਨੂੰ ਜਿੱਥੇ ਦਾ ਸਟਾਫ ਨਹੀਂ ਸਿੰਘ ਸਾਹਿਬ ਇਸ ਵੇਲੇ ਅੱਜ ਇੱਥੇ ਮੌਜੂਦ ਨਹੀਂ ਸਿਗੇ। ਇਸ ਕਰਕੇ ਉਹਨਾਂ ਦੇ ਜਿਹੜਾ ਸਕਤਰੇ ਦੇ ਵਿੱਚ ਸਟਾਫ ਨੂੰ ਅਸੀਂ ਜਿਹੜਾ ਹੈਗਾ ਉਹ ਹੈਂਡਓਵਰ ਕਰ ਦਿੰਦੇ। ਇਸ ਸਪਸ਼ਟ ਕਰਨ ਤੋਂ ਬਾਅਦ ਹੀ ਪ੍ਰਕਿਰਿਆ ਕਿਰਨ ਵਾਲੀ ਹੈ। ਨਹੀਂ ਦੇਖੋ ਅਸੀਂ ਤੇ ਬੇਨਤੀ ਕਰਦੇ ਹਾਂ ਕਿ ਛੇਤੀ ਕਿਉਂਕਿ ਦੇਖੋ ਪ੍ਰਧਾਨ ਸਾਹਿਬ ਦੇ ਮਨ ਦੇ ਉੱਤੇ ਵੀ ਇਸ ਗੱਲ ਦਾ ਬੜਾ ਵੱਡਾ ਬੋਝ ਆ ਕਿ ਮੈਨੂੰ ਤਖਤ ਵੱਲੋਂ ਤਨਖਾਹਿਆ ਡਿਕਲੇਅਰ ਕੀਤਾ ਗਿਆ ਤੇ ਅੱਜ ਹੀ ਹਾਜ਼ਰ ਹੋ ਗਏ ਫਿਰ ਮੈਂ ਤਾਂ ਜਦੋਂ ਤੁਸੀਂ ਸਿੰਘ ਸਾਹਿਬ ਦੀ ਛੇਤੀ ਮੀਟਿੰਗ ਬੁਲਾਓ ਫਿਰ ਮੈਂ ਤਾਂ ਹਾਜ਼ਰ ਹੋ ਕੇ ਜੋ ਵੀ ਤੁਸੀਂ ਹੁਕਮ ਕਰੋਗੇ ਉਹਨੂੰ ਪ੍ਰਵਾਨ ਕਰਨ ਨੂੰ ਤਿਆਰ ਕਿਉਂਕਿ ਜਿਹੜਾ ਗੁਰੂ ਦਾ ਸਿੱਖ ਹੈ ਉਹਦੇ ਵਾਸਤੇ ਕਾਲ ਤੱਕ ਦਾ ਜਦੋਂ ਹੁਕਮ ਆ ਜਵੇ ਬਾਕੀ ਸਾਰੀਆਂ ਚੀਜ਼ਾਂ ਪਾਸੇ ਰਹਿ ਜਾਂਦੀਆਂ ਇਸ ਕਰਕੇ ਅੱਜ ਹੀ ਕਾਪੀ ਉਹਨਾਂ ਕੋਲੇ ਪਹੁੰਚੀ ਸੀ ਵਟਸਐਪ ਤੇ ਇਹ ਨਾਮ ਦੇ ਨਾਲ ਹੀ ਉਹ ਚੱਲ ਕੇ ਅਚਾਨਕ ਹੀ ਬਿਨਾਂ ਕਿਸੇ ਪ੍ਰੋਗਰਾਮ ਦੇ ਉਹ ਹਾਜ਼ਰ ਹੋ ਕੇ ਆਪਣਾ ਲਿਖਤੀ ਰੂਪ ਦੇ ਵਿੱਚ ਦੇ ਕੇ ਗਏ ਆ ਹੁਣ ਸਿੰਘ ਸਾਹਿਬ ਜਿਵੇਂ ਹੁਕਮ ਕਰਨਗੇ ਮੀਟਿੰਗ ਪੰਚ ਸਿੰਘ ਸਾਹਿਬਾਂ ਦੀ ਬਣਾਉਣਗੇ ਜਿਹੜੇ ਮੰਤਰੀ ਸਹਿਬਾਂ ਵਾਸਤੇ ਤੇ ਇੰਨਾ ਹੀ ਸੀ ਕਿ 15 ਦਿਨਾਂ ਦੇ ਵਿੱਚ ਉਹ ਸਪਸ਼ਟ ਕਰਨ ਦਿਓ ਦੇਖਣ ਪ੍ਰਧਾਨ ਸਾਹਿਬ ਦੇ ਮਾਮਲੇ ਦੇ ਵਿੱਚ ਸਿੰਘ ਸਾਹਿਬ ਨੇ ਮੀਟਿੰਗ ਰੱਖਣੀ ਹੈ ਸਿੰਘ ਸਾਹਿਬਾਂ ਕਿਉਂਕਿ ਪੰਜ ਸਿੰਘ ਸੇ ਬੰਦੇ ਵਿੱਚ ਉਹ ਕਹਿੰਦੇ ਨੇ ਕਿ ਸੁਣਵਾਈ ਹੋਏਗੀ ਜੀ ਮਾਨ ਸਾਹਿਬ ਇਸ ਕਰਕੇ ਜਿਹੜੀ ਆ ਅਸੀਂ ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਅਸੀਂ ਤਾਂ ਤਿਆਰ ਆ ਤੇ ਜਿੰਨੀ ਛੇਤੀ ਹੋ ਸਕੇ ਮੀਟਿੰਗ ਹੋਵੇ ਜਿਹੜਾ ਸ਼ਬਦ ਹੈ ਤੁਸੀਂ ਵਿਸ਼ਵਾਸਨੀ ਵੀ ਰਹੇ ਉਹ ਡਾਕਟਰ ਤੁਹਾਡੇ ਨਾਮ ਦੇ ਨਾਲ ਲੱਗਦਾ ਹੈ ਤੁਸੀਂ ਦੇਖਿਆ ਹੈ ਕਿ ਪਹਿਲਾਂ ਵੀ ਕਾਫੀ ਜਾਣਿਆਂ ਨੂੰ ਤਨਖਾਹੀਆ ਕਰਾ ਦਿੱਤਾ ਜਾ ਚੁੱਕਾ ਹੈ ਤਨਖਾਹੀਆ ਤੋਂ ਭਾਵ ਕੀ ਹੁੰਦਾ ਥੋੜਾ ਸੱਤਾ ਨੂੰ ਥੋੜਾ ਆਪਕੋ ਆਪਣੇ ਹੀ ਪ੍ਰਤੀਕਰਮ ਦਿੱਤੇ ਜਾ ਰਹੇ ਨੇ ਆਪਕੋ ਆਪਣੇ ਕਮੈਂਟ ਆ ਰਹੇ ਨੇ ਆਪਕੋ ਆਪਣੀਆਂ ਪੋਸਟ ਪਾਈਆਂ ਜਾ ਰਹੀਆਂ ਨੇ ਕੋਈ ਦੋਸ਼ੀ ਕਹਿ ਰਿਹਾ ਕੋਈ ਕੁਝ ਕਹਿ ਰਿਹਾ ਕੋਈ ਕੁਝ ਕਹਿ ਰਿਹਾ ਇੱਕ ਵਾਰ ਆਪਣੇ ਮੂੰਹੋਂ ਦੱਸ ਦਿਓ ਕਿ ਤਨਖਾਹੀਏ ਤੋਂ ਦੇਖੋ ਮੈਂ ਮੈਂ ਤਾਂ ਮੈਂ ਤਾਂ ਕੋਈ ਵਿਦਵਾਨ ਹੈ ਨਹੀਂ ਮੈਂ ਤਾਂ ਕੋਈ ਵਿਦਵਾਨ ਹੈ ਨਹੀਂ ਇਹ ਤਾਂ ਵਿਦਵਾਨਾਂ ਦਾ ਬਹਿਸ ਦਾ ਵਿਸ਼ਾ ਹੈ ਪਰ ਸਾਨੂੰ ਪਹਿਲਾਂ ਸਿੰਘ ਸਾਹਿਬ ਨੇ ਜਿਹੜਾ ਹੁਕਮ ਕੀਤਾ ਸੀ ਸਪਸ਼ਟੀਕਰਨ ਦੇਣ ਦਾ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਆ ਆ ਕੇ ਨਿੱਜੀ ਤੌਰ ਤੇ ਪੇਸ਼ ਕਰਕੇ ਸਾਰਾ ਕੁਝ ਆਪਣੀ ਝੋਲੀ ਪਾ ਕੇ ਉਹਨਾਂ ਨੇ ਬਿਨਾ ਕਿਸੇ ਸ਼ਰਤ ਦੇ ਖਿਮਾ ਜਾਂਚਣਾ ਉਸ ਦਿਨ ਵੀ ਕਰ ਦਿੱਤੀ ਤੇ ਉਸ ਦਿਨ ਵੀ ਬੇਨਤੀ ਕੀਤੀ ਸੀ ਕਿ ਜੋ ਤੁਹਾਡਾ ਹੁਕਮ ਹੋਏਗਾ ਸਾਨੂੰ ਪ੍ਰਵਾਨ ਹੋਏਗਾ ਇਸ ਕਰਕੇ ਅਸੀਂ ਤਾਂ ਇੰਤਜ਼ਾਰ ਕਰਦੇ ਸੀ ਕਿ ਜੋ ਸੇਵਾ ਤੱਕ ਤੋਂ ਲੱਗਣੀ ਹੈ ਬਾਕੀ ਸਿੰਘ ਸੇਵਾ ਦਾ ਇਹ ਉਹਨਾਂ ਦਾ ਦਾਇਰਾ ਕੀ ਕਰਨਾ ਕਿਸ ਤਰ੍ਹਾਂ ਕਰਨਾ ਕਿਉਂਕਿ ਅਸੀਂ ਕਦੀ ਕਿੰਤੂ ਪਰੰਤੂ ਕਿਸੇ ਘਰ ਦੇ ਉੱਤੇ ਕਰਦੇ ਨਹੀਂ ਜੋ ਹੁਕਮ ਹੁੰਦਾ ਹੈ ਉਹ ਅਸੀਂ ਸ਼ਰਧਾ ਵਨ ਸਿੱਖ ਦੇ ਤੌਰ ਤੇ ਹਮੇਸ਼ਾ ਪ੍ਰਵਾਨ ਕਰਦੇ ਹਾਂ ਇਸ ਕਰਕੇ ਅਸੀਂ ਪ੍ਰਵਾਨ ਕਰਕੇ ਅੱਜ ਹੀ ਬੇਨਤੀ ਕੀਤੀ ਹੈ ਕਿ ਸਾਡੇ ਵੱਲੋਂ ਤੋਂ ਸਵੇਰੇ ਮੀਟਿੰਗ ਸਿੰਘ ਜੀ ਸੰਬੰਧੀ ਬੁਲਾ ਲਓ ਅਸੀਂ ਹਾਜ਼ਰ ਹੋਣ ਨੂੰ ਤਿਆਰ ਆ ਇਸ ਕਰਕੇ ਉਹ ਸਿੰਘ ਸਾਹਿਬ ਦੇ ਹੁਣ ਉਹਨਾਂ ਨੇ ਫੈਸਲਾ ਕਰਨਾ ਕਿ ਤਰ੍ਹਾਂ ਤਿਆਰ ਹੈ ਕਿ ਛੇਤੀ ਹੋ ਜAVE ਤਾਂ ਜੋ ਜੋ ਹੁਕਮ ਹੋਵੇ ਅਸੀਂ ਉਹਦੇ ਤੇ ਆਪਣਾ ਜਿਹੜਾ ਪੈਰਟੀ ਜੀਮਨ ਸਾਹਿਬ ਅਕਾਲੀ ਸਰਕਾਰ ਵੇਲੇ ਜਿਹੜੀਆਂ ਬੇਦਬੀਆਂ ਹੋਈਆਂ ਸੀ ਜਿਹਦੇ ਕਰਕੇ ਉਹ ਵੀ ਸ਼ਾਮ ਲਿਆ ਤੇ ਵਿੱਚ ਅੱਜ ਦੀ ਸਰਕਾਰ ਵੇਲੇ ਵੀ ਬੇਦਬੀਆਂ ਹੋ ਰਹੀਆਂ ਜੀ ਬਹੁਤ ਸਾਰੀਆਂ ਦੇਖੋ ਗੱਲ ਇਹ ਹੈ ਕਿ ਵੱਡੀ ਗੰਭੀਰ ਤੇ ਚਿੰਤਾ ਦਾ ਵਿਸ਼ਾ ਹੈ ਕਿ ਇੱਕ ਨਹੀਂ ਬਹੁਤ ਵੱਡੀ ਗੰੰਦੀ ਦੇ ਵਿੱਚ ਕਤਬੀਆਂ ਜਿਹੜੀਆਂ ਉਹ ਅਕਾਲੀ ਸਰਕਾਰ ਜਾਣ ਤੋਂ ਬਾਅਦ ਲਗਾਤਾਰ ਹੋ ਰਹੀ ਜੀ ਔਰ ਇਹੋ ਜੇ ਕੰਮ ਹੋਏ ਆ ਜਿਹੜਾ ਸਤਖਨ ਸਿੰਘ ਹਰਮੰਦਰ ਸਾਹਿਬ ਦੇ ਵਿੱਚ ਜੋ ਕੁਝ ਹੋਇਆ ਉਹ ਤਾਂ ਕੋਈ ਕਦੀ ਕਿਸੇ ਨੇ ਦੁਨੀਆਂ ਦੇ ਵਿੱਚ ਕਿਆਸ ਨਹੀਂ ਕੀਤਾ ਸੀ ਵੀ ਕਦੀ ਇਸ ਤਰ੍ਹਾਂ ਦੀ ਗੱਲ ਵੀ ਹੋ ਸਕਦੀ ਆ ਦੇਖਣ ਤੁਹਾਡੇ ਸਾਹਮਣੇ ਹੈ ਕਿ ਅੱਜ ਤੱਕ ਉਹ ਬੰਦੇ ਦੀ ਸਲਾਖਤ ਦੱਪਣੀ ਠੀਕ ਹੈ ਜੀ ਇਸੇ ਤਰ੍ਹਾਂ ਬਾਕੀ ਬਹੁਤ ਸਾਰੀਆਂ ਹੋਈਆਂ ਇਹ ਤਾਂ ਇਹ ਤਾਂ ਹੁਣ ਇਹਨਾਂ ਸਰਕਾਰਾਂ ਨੂੰ ਜਵਾਬ ਦੇਣਾ ਚਾਹੀਦਾ ਜਿਹੜੇ ਉਸ ਵੇਲੇ ਇਹਨਾਂ ਨੂੰ ਪ੍ਰਚਾਰ ਕਰਦੇ ਸੀ ਕਿ ਅੱਜ ਇਹ ਬਦਮੀਆਂ ਨਾ ਕਾਂਗਰਸ ਰੂਪ ਪਾਈ ਤੇ ਨਾ ਇਹ ਜਿਹੜੀ ਆਮ ਆਦਮੀ ਪਾਰਟੀ ਆ ਇਹਨਾਂ ਨੇ ਤੇ ਆਪ ਵੱਡੀਆਂ ਬਦਮੀਆਂ ਕਰ ਦਿੱਤੀਆਂ ਸੁਲਤਾਨਪੁਰ ਲੋਧੀ ਦੇ ਵਿੱਚ ਜਾ ਕੇ ਤੇ ਮੂਟਾ ਸਮੇਤ ਵੱਡੀ ਸਮੇਤ ਪੁਲਿਸ ਨੇ ਜਾ ਕੇ ਫਰਨ ਕਰ ਦਿੱਤੀ ਇਹ ਕਾਲੀ ਮੰਤਰੀਆਂ ਵਾਂਗ ਕਾਲੀ ਦੇਨੂ ਲੈ ਕੇ ਸਿਆਸਤ ਕਾਫੀ ਕੀਤੀ ਜਾ ਰਹੀ ਹੈ ਬਹੁਤ ਭੱਦੀ ਸ਼ਬਦਾਵਲੀ ਅਸੀਂ ਦੇਖ ਰਹੇ ਹਾਂ ਕਿ ਜਿਹੜੇ ਸੋਸ਼ਲ ਮੀਡੀਆ ਹੈਂਡਲਸ ਤੇ ਬਹੁਤ ਬਹੁਤ ਸਾਰਾ ਮੈਨੂੰ ਛੱਡ ਦੇ ਨੂੰ ਬੰਦ ਜਿਸ ਸੰਬੰਧ ਚ ਇਹਦਾ ਬੋਲਿਆ ਜਾ ਰਿਹਾ ਹੈ ਕੀ ਕਹਿਣਾ ਚਾਹੋਗੇ ਇਸ ਤੇ ਕਿਉਂਕਿ ਦੇਖੋ ਜਿਹੜੇ ਜਿਹੜੇ ਲੋਕਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਸਤਕਾਰ ਨਹੀਂ ਹੈ ਮੇਰੇ ਤੋਂ ਤੱਕ ਵੀ ਕਹਿਣਾ ਵੀ ਜਿਨ੍ਹਾਂ ਨੇ ਲਿਖ ਕੇ ਦਿੱਤਾ ਸੀ ਉਹਨਾਂ ਨੇ ਆਪ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਭਰੋਸਾ ਨਹੀਂ ਰੱਖਿਆ ਸਭ ਤੋਂ ਬਾੜੀ ਗੱਲ ਜਿਹੜੀ ਸੀ ਕਿ ਜਿਨ੍ਹਾਂ ਨੇ ਲਿਖ ਕੇ ਦਿੱਤਾ ਸੀ ਉਹਨਾਂ ਨੂੰ ਤਾਂ ਖੜਨਾ ਚਾਹੀਦਾ ਸੀ ਉਹ ਆਪ ਇਦਾਂ ਦੀ ਬਿਆਨਬਾਜ਼ੀ ਜਿਹੜੀ ਹੈ ਤਖਤਾਂ ਨੂੰ ਚੈਲੰਜ ਕਰਨ ਵਾਲੀ ਤੇ ਤਖਤਾਂ ਤੋਂ ਉੱਪਰ ਹੋ ਕੇ ਜਿਹੜੇ ਆਦੇਸ਼ ਕਰਨ ਵਾਲੀ ਉਹ ਆਪ ਕਰ ਰਹੇ ਇਸ ਕਰਕੇ ਇਹਨਾਂ ਲੋਕਾਂ ਦਾ ਹਕਾਲਤਿਕ ਸਾਹਿਬ ਦੇ ਵਿੱਚ ਵਿਸ਼ਵਾਸ ਤਾਂ ਹੈ ਨਹੀਂ ਜਿਨ੍ਹਾਂ ਨੂੰ ਭਰੋਸਾ ਹੁੰਦਾ ਅਸੀਂ ਕਦੇ ਕਿੰਦੂ ਪਰੰਤੂ ਕਰਦੇ ਨਹੀਂ ਅਸੀਂ ਸਵੀਕਾਰ ਕਰ ਲੈਂਦੇ ਇਸ ਤਰ੍ਹਾਂ ਬਾਕੀ ਤੇਰਾ ਸਿਆਸਤ ਕਰ ਰਿਹਾ ਸੀ ਇਸ ਨਿਵਰਤਾ ਦੇ ਨਾਲ ਆਪਣੇ ਆਪ ਨੂੰ ਤਖਤ ਸੁਰੱਖਿਤ ਕਰਕੇ ਤੁਸੀਂ ਅੱਜ ਪਹੁੰਚੇ ਉਹਨਾਂ ਨੂੰ ਕਰਾਰਾ ਜਵਾਬ ਮਿਲੇ ਪੰ ਦੇਖੋ ਅਸੀਂ ਇੱਥੇ ਆਪਣੇ ਫਰਜ਼ਾਂ ਦੀ ਅਦਾਇਗੀ ਕਰ ਰਹੇ ਹਾਂ ਕਿ ਹਰ ਗੁਰਸਿੱਖ ਦਾ ਫਰਜ਼ ਹੁੰਦਾ ਹੈ ਕਿ ਜੋ ਹੁਕਮ ਅਕਾਲ ਪੁਰਖ ਸਾਹਿਬ ਤੋਂ ਹੋ ਜੇ ਸੀਸ ਨਵਾ ਕੇ ਪ੍ਰਵਾਨ ਕਰੇ ਠੀਕ ਹੈ ਅਸੀਂ ਤਾਂ ਆਪਣੇ ਫਰਜ਼ਾਂ ਦੀ ਪੂਰਤੀ ਕਰਦੇ ਆ ਗੁਰੂ ਦੇ ਦਰ ਤੇ ਆਏ ਆ ਤੇ ਆਖਰੀ ਸਵਾਲ ਸੁਧਾਰ ਲਹਿਰ ਉਹਨਾਂ ਦੀ ਗੱਲ ਕੀਤੀ ਸੀ ਕਾਮ ਨੇ ਕਿਹੜੇ ਗੁਨਾਹ ਸੀ ਜਿਹੜੇ ਅਕਾਲੀ ਕੌਮ ਦੇ ਰਾਜ ਦੇ ਵਿੱਚ ਹੋਏ ਦੇਖੋ ਗੱਲ ਇਹ ਹੈ ਕਿ ਅਸੀਂ ਜੋ ਕੁਝ ਸਾਡੇ ਜਿਹੜੇ ਭਰਾ ਸਾਡੇ ਨਾਲੋਂ ਵੱਖਰੇ ਹੋਏ ਸੀ ਉਹਨਾਂ ਨੇ ਲੈ ਕੇ ਦਿੱਤਾ ਉਹਨੂੰ ਝੋਲੀ 'ਚ ਪਾ ਲਿਆ ਸਾਨੂੰ ਸਾਡੇ ਕੋਲੋਂ ਗਲਤੀ ਹੋਈ ਆ ਗੁਨਾਹ ਹੋਇਆ ਵੱਜਰ ਗੁਨਾਹ ਹੋਇਆ ਪਾਪ ਹੋਇਆ ਮਹਾਪਾਪ ਹੋਇਆ ਕੋਹਰ ਪਾਪ ਹੋਇਆ ਸਾਨੂੰ ਤੇ ਜਿਹਦੇ ਦਰ ਤੇ ਖੜਿਆ ਗੁਰੂ ਤੇ ਭਰੋਸਾ ਹੈ ਕਿ ਉਹ ਬਖਸ਼ਣਹਾਰ ਆ ਤੇ ਉਹ ਸਭ ਕੁ ਬਖਸ਼ ਸਕਦਾ ਇਸ ਕਰਕੇ ਸਾਨੂੰ ਆਪਣੇ ਗੁਰੂ ਤੇ ਭਰੋਸਾ ਇਸ ਕਰਕੇ ਇਹ ਸਿੰਘ ਸਾਹਿਬ ਨੂੰ ਮੌਜੂਦਾ ਮੌਜੂਦਾ ਸਰਕਾਰ ਦੇ ਮੰਤਰੀਆਂ ਨੂੰ ਨਹੀਂ ਤਲਬ ਕਰਨਾ ਚਾਹੀਦਾ ਨਹੀਂ ਦੇਖੋ ਹੁਣ ਮੈਂ ਤਾਂ ਕੀ ਕਹਿ ਸਕਦਾ ਤੁਸੀਂ ਸਿੰਘ ਸਾਹਿਬ ਨੂੰ ਰੋਜ਼ ਮਿਲਦੇ ਹੋ ਉਹਨਾਂ ਦੇ ਵਿਹਾਰ ਬਾਰੇ ਕੁਝ ਮੈਂ ਮੇਰਾ ਕਹਿਣਾ ਠੀਕ ਨਹੀਂ ਹੈ ਅਸੀਂ ਤਾਂ ਕਹਿੰਨੇ ਆ ਕਿ ਇਹਨਾਂ ਦੀ ਸ਼ਕਤੀ ਦੇ ਨਾਲ ਸਾਰਿਆਂ ਨੂੰ ਜਵਾਬਦੇਹ ਬਣਾਇਆ ਜਾਣਾ ਚਾਹੀਦਾ ਕਿਉਂਕਿ ਗੁਰੂ ਗ੍ਰੰਥ ਸਾਹਿਬ ਤੋਂ ਉਹੀ ਹੈ ਜਿਹੜੇ ਪਾਕਿਸਤਾਨ ਨੇ ਉਹੀ ਨੇ ਤੇ ਇਹ ਅਕਾਉਂਟੇਬਲ ਕਿਉਂ ਨਹੀਂ ਹੁੰਦੇ ਇਹ ਤਾਂ ਆਪ ਗੁਰੂ ਘਰਾਂ ਦੇ ਵਿੱਚ ਦਖਲਦਾਰੀ ਕਰਨ ਵਾਸਤੇ ਗਲਤ ਕਾਨੂੰਨ ਬਣਾਈ ਜਾਂਦੇ ਆ ਦਰਬਾਰ ਸਾਹਿਬ ਦੇ ਵਿੱਚ ਗੁਰਬਾਣੀ ਦੇ ਸੰਬੰਧ ਦੇ ਵਿੱਚ ਜੇ ਮਤਵਾਦੀ ਸਵਾਲ ਹੁਣੇ ਨਾ ਸੁਧਾਰ ਲਹਿਰ ਦੀ ਇੱਕ ਨਾ ਪ੍ਰੈਸ ਕਾਨਫਰੰেন্স ਹੋ ਰਹੀ ਸੀ ਜਦੋਂ ਤੁਸੀਂ ਅੰਦਰ ਮੱਥਾ ਟੇਕ ਰਹੇ ਸੀਗੇ ਉਹ ਕਹਿ ਰਹੇ ਕਿ ਜਿਹੜਾ ਵਿਅਕਤੀ ਤਨਖਾਹਿਆ ਕਰਾਰ ਦਿੱਤਾ ਜਾਂਦਾ ਹੈ ਜਾਂ ਤਨਖਾਹਿਆ ਕਰਾਰ ਦਿੱਤਾ ਜਾ ਚੁੱਕਿਆ ਹੈ ਉਸ ਨੂੰ ਪ੍ਰਧਾਨਗੀ ਦੇ ਹਉਤੇ ਤੇ ਨਹੀਂ ਰਹਿਣਾ ਚਾਹੀਦਾ ਉਸ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ ਇਸ ਤੇ ਤੁਹਾਡਾ ਕੀ ਪ੍ਰਤੀਕਿਰਿਆ ਹੈ ਦੇਖੋ ਗੱਲ ਇਹ ਹੈ ਕਿ ਸੁਣਵਾਈ ਤੋਂ ਪਹਿਲਾਂ ਹੀ ਉਹਨਾਂ ਨੇ ਆਪਣੀਆਂ ਪ੍ਰਧਾਨਗੀਆਂ ਪਾਵਰਜ਼ ਜਿਹੜੇ ਪਾਰਟੀ ਦੇ ਸੀਨੀਅਰ ਮੋਸਟ ਸਾਡੇ ਲੀਡਰ ਹੈ ਸਰਦਾਰ ਬਰਿੰਦਰ ਸਿੰਘ ਖੁੰਦਰ ਸਾਹਿਬ ਨੂੰ ਡੈਡੀਕੇਟ ਕਰ ਦਿੱਤੀ ਇਸ ਕਰਕੇ ਪਹਿਲਾਂ ਹੀ ਉਹਨਾਂ ਨੇ ਪਾਰਟੀ ਦਾ ਜਿਹੜਾ ਬੋਝ ਆ ਉਧਰ ਦੇ ਦਿੱਤਾ ਸੀ ਕਈ ਗੱਲਾਂ ਸੰਵਿਧਾਨਕ ਹੁੰਦੀਆਂ ਕਨਸਟੀਟਿਊਸ਼ਨ ਹੁੰਦੀਆਂ ਲੀਗਲ ਹੁੰਦੀਆਂ ਸਿਰ ਤੇ ਇਲੈਕਸ਼ਨ ਆ ਉਹਦੇ ਬੜੀ ਲੰਬੀ ਪ੍ਰਕਿਰਿਆ ਹੁੰਦੀ ਹੈ ਪ੍ਰਧਾਨ ਦੇ ਅਸਤੀਫਾ ਦੇਣ ਦੀ ਉਹਦੇ ਪ੍ਰਵਾਨ ਕਰਨ ਦੀ ਅਗੋਂ ਨਵਾਂ ਪ੍ਰਧਾਨ ਚੁਣਨ ਦੀ ਸਿਰ ਤੇ ਇਲੈਕਸ਼ਨ ਆ ਲੀਗਲ ਕੰਪਲਿਕੀਸ਼ਨਸ ਹੁੰਦੀਆਂ ਨੇ ਜੋ ਪ੍ਰਧਾਨ ਜੀ ਬੈਸਟ ਕਰ ਸਕਦੇ ਸੀ ਕਿ ਉਹਨਾਂ ਨੇ ਸਾਰੇ ਆਪਣੀਆਂ ਤਾਕਤਾਂ ਜਿਹੜੀਆਂ ਉਹ ਪੁੰਦਰ ਸਾਹਿਬ ਨੂੰ ਦੇ ਦਿੱਤੀਆਂ ਔਰ ਸੀਨੀਅਰ ਮੋਸਟ ਲੀਡਰ ਨੇ ਸਾਡੀ ਪਾਰਟੀ ਤੇ ਕਿਸੇ ਨੂੰ ਉਤਰਾਜ ਨਹੀਂ ਔਰ ਦੂਜੇ ਦਾ ਕਿਸੇ ਦਾ ਇਤਰਾਜ਼ ਬਣਦਾ ਨਹੀਂ